ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। I R C C ਨੇ ਅਗਲੇ ਤਿੰਨ ਸਾਲਾਂ ਵਿੱਚ ਪਤੀ ਤੇ ਪਤਨੀ ਦੇ ਓਪਨ ਵਰਕ ਪਰਮਿਟ ਨੂੰ ਇੱਕ ਲੱਖ ਦੀ ਜੋ ਗਿਣਤੀ ਹੈ ਉਸ ਤੋਂ ਘਟਾਉਣ ਦਾ ਫੈਸਲਾ ਕਰ ਲਿੱਤਾ ਹੈ। ਕੈਨੇਡਾ ਅਤੇ ਅਸਥਾਈ ਰੈਜ਼ੀਡੈਂਸ ਪ੍ਰੋਗਰਾਮਾਂ ਵਿੱਚ ਤਬਦੀਲੀ ਬਾਰੇ ਤਾਜ਼ਾ ਘੋਸ਼ਣਾ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਪਾਊਸਲ ਓਪਨ ਵਰਕ ਪਰਮਿਟ ਲਈ ਯੋਗਤਾ ਦੇ ਮਾਪਦੰਡਾਂ ਲਈ ਕਈ ਮਹੱਤਵਪੂਰਨ ਤਬਦੀਲੀਆਂ ਦਾ ਐਲਾਨ ਕਰ ਦਿੱਤਾ ਹੈ। ਅਠਾਰਾਂ ਸਤੰਬਰ ਨੂੰ ਮੰਤਰੀ ਮਾਰਕ ਮਿਲਰ ਨੇ ਨੋਟ ਕੀਤਾ ਕਿ ਵਿਭਾਗ ਡਾਕਟਰੇਟ ਅਤੇ ਕੁਝ ਖਾਸ ਮਾਸਟਰ ਪ੍ਰੋਗਰਾਮਾਂ, ਚੋਣਵੇਂ ਪੇਸ਼ੇਵਰ ਪ੍ਰੋਗਰਾਮਾਂ ਅਤੇ ਕੁਝ ਪਾਇਲਟ ਪ੍ਰੋਗਰਾਮਾਂ ਵਿੱਚ ਵਿਦਿਆਰਥੀਆਂ ਦੇ ਜੀਵਨ ਸਾਥੀ ਦੇ ਲਈ ਐਸ ਓ ਡਬਲਿਊ ਪੀ ਯੋਗਤਾ ਤੇ ਹੋਰ ਸੀਮਾਵਾਂ ਦੀ ਸ਼ੁਰੂਆਤ ਕਰੇਗਾ ਤੇ ਇਸ ਵਿੱਚ ਮਾਸਟਰ ਡਿਗਰੀ ਦੇ ਵਿਦਿਆਰਥੀਆਂ ਦੇ ਜੀਵਨ ਸਾਥੀ ਲਈ ਵਰਕ ਪਰਮਿਟ ਯੋਗਤਾ ਨੂੰ ਸਿਰਫ ਉਹਨਾਂ ਲੋਕਾਂ ਤੱਕ ਸੀਮਿਤ ਕਰਨਾ ਸ਼ਾਮਲ ਹੈ ਜਿਨ੍ਹਾਂ ਦਾ ਪ੍ਰੋਗਰਾਮ ਘੱਟੋ ਘੱਟ ਸੋਲਾਂ ਮਹੀਨਿਆਂ ਦੀ ਮਿਆਦ ਵਿੱਚ ਹੈ। ਤਬਦੀਲੀਆਂ ਇਸ ਸਾਲ ਦੇ ਸ਼ੁਰੂ ਵਿੱਚ I R C C ਦੀ ਘੋਸ਼ਣਾ ਤੋਂ ਇਲਾਵਾ ਨੇ ਤੇ S O W P Canadian ਮਨੋਨੀਤ ਸਿਖਲਾਈ ਸੰਸਥਾਵਾਂ ਵਿੱਚ ਖਾਸ ਮਾਸਟਰ ਅਤੇ ਡਾਕਟਰੇਟ ਪ੍ਰੋਗਰਾਮਾਂ ਵਿੱਚ ਵਿਦਿਆਰਥੀਆਂ ਦੇ ਜੀਵਨ ਲਈ ਸਾਥੀ ਦੇ ਉਪਲਬਧ ਹੋਣ ਅਤੇ ਉੱਚ ਮੰਗ ਦੇ ਅੰਜਰ ਅੰਡਰ ਗ੍ਰੈਜੂਏਟ ਡਿਗਰੀਆਂ ਦੇ ਲਈ ਕੁਝ ਆਪਦਾਵਾਂ ਦੇ ਨਾਲ ਇਹ I R C C ਦੁਆਰਾ ਦੋ ਹਜ਼ਾਰ ਪੱਚੀ ਵਿੱਚ ਜਾਰੀ ਕੀਤੇ ਜਾਣ ਵਾਲੇ ਅਧਿਐਨ ਪਰਮਿਟਾਂ ਦੀ ਗਿਣਤੀ ਤੇ ਲਗਾਈ ਗਈ ਸੀਮਾ ਵਿੱਚ ਮਾਸਟਰ ਅਤੇ ਡਾਕਟਰੇਟ ਦੇ ਵਿਦਿਆਰਥੀਆਂ ਨੂੰ ਸ਼ਾਮਲ ਕਰਨ ਦਾ ਫੈਸਲਾ ਦੁਬਾਰਾ ਹੋਰ ਪ੍ਰਭਾਵਿਤ ਕੀਤਾ ਗਿਆ। ਵਿਭਾਗ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ ਦੇ ਨਿਰਧਾਰਤ ਕੀਤੇ ਗਏ ਚਾਰ ਲੱਖ ਸੈਂਤੀ ਹਜ਼ਾਰ ਅਧਿਐਨ ਪਰਮਿਟਾਂ ਵਿੱਚ ਬਾਰਾਂ ਪਰਸੈਂਟ ਇਹਨਾਂ ਵਿਦਿਆਰਥੀਆਂ ਦੇ ਲਈ ਅਲੱਗ ਰੱਖੇ ਗਏ ਨੇ। ਮਾਸਟਰ ਅਤੇ ਪੀ ਐਚ ਡੀ ਵਿਦਿਆਰਥੀ ਦੋ ਹਜ਼ਾਰ ਚੌਵੀ ਸਟੱਡੀ ਪਰਮਿਟ ਕੈਪ ਸ਼ਾਮਲ ਨਹੀਂ ਹਨ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਹੋਰ ਕਿਹੜੀਆਂ ਤਬਦੀਲੀਆਂ ਲਾਗੂ ਹੋ ਸਕਦੀਆਂ ਨੇ। ਉਹਨਾਂ ਨੇ ਕਿਹਾ ਕਿ ਅਗਲੇ ਤਿੰਨ ਸਾਲਾਂ ਵਿੱਚ ਤਬਦੀਲੀਆਂ ਦੇ ਨਤੀਜੇ ਵਜੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਜੀਵਨ ਸਾਥੀਆਂ ਨੂੰ ਪੰਜਾਹ ਹਜ਼ਾਰ ਤੋਂ ਘੱਟ ਐਸ ਓ ਡਬਲਿਊ ਪੀ ਜਾਰੀ ਕੀਤੇ ਜਾਣਗੇ। ਅਸਥਾਈ ਵਿਦੇਸ਼ੀ ਕਾਮੇ ਵੀ ਇਸ ਚੀਜ਼ ਦੇ ਨਾਲ ਜਿੱਥੇ ਪ੍ਰਭਾਵਿਤ ਹੋਣਗੇ, ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਤੋਂ ਬਾਹਰ ਐਸ ਓ ਡਬਲਿਊ ਪੀ ਲਈ ਵੀ ਬਦਲਾਅ ਕੀਤੇ ਜਾ ਰਹੇ ਨੇ। I R C C ਦਾ ਕਹਿਣਾ ਹੈ ਕਿ ਉਹ ਸਿਰਫ ਉੱਚ ਹੁਨਰਮੰਦ ਵਿਸ਼ੇਸ਼ ਕਰਮਚਾਰੀਆਂ ਦੇ ਜੀਵਨ ਸਾਥੀਆਂ ਨੂੰ ਸ਼ਾਮਲ ਕਰਨ ਲਈ ਵਰਕ ਪਰਮਿਟ ਦੀ ਯੋਗਤਾ ਨੂੰ ਸੀਮਿਤ ਕਰਨ ਦੀ ਯੋਜਨਾ ਬਣਾ ਰਹੇ ਨੇ। ਇਹਨਾਂ ਵਿੱਚ ਸੀ ਸੂਟ ਐਗਜ਼ੀਕਿਊਟਿਵ, ਵਿਗਿਆਨ, ਇੰਜੀਨੀਅਰਿੰਗ, ਵਕੀਲ, ਪ੍ਰੋਫੈਸਰ ਅਤੇ ਟੈਕਨੀਸ਼ੀਅਨ ਜਾਂ ਉਹਨਾਂ ਸੈਕਟਰਾਂ ਵਿੱਚ ਕਾਮਿਆਂ ਦੇ ਜੀਵਨ ਸਾਥੀ ਸ਼ਾਮਲ ਨੇ ਜਿੱਥੇ ਕਿਰਤ ਦੀ ਮੁੱਖ ਘਾਟ ਹੈ।
ਇਹਨਾਂ ਤਬਦੀਲੀਆਂ ਦੇ ਨਤੀਜੇ ਵਜੋਂ ਅਗਲੇ ਤਿੰਨ ਸਾਲਾਂ ਵਿੱਚ ਇੱਕ ਲੱਖ ਤੋਂ ਘੱਟ ਐਸ ਓ ਡਬਲਿਊ ਪੀ ਜਾਰੀ ਕੀਤੇ ਜਾਣ ਦੀ ਉਮੀਦ ਦੱਸੀ ਜਾ ਰਹੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਐਸ ਓ ਡਬਲਿਊ ਪੀ ਲਈ ਅਰਜ਼ੀ ਕਿਵੇਂ ਦੇਣੀ ਹੈ। ਸਖਤ ਕੀਤੇ ਗਏ ਐਸ ਓ ਡਬਲਿਊ ਪੀ ਪਾਬੰਦੀ ਦੇ ਅਧਿਕਾਰਕ ਮਿਤੀ ਬਾਰੇ ਕੋਈ ਅਧਿਕਾਰਕ ਮੰਤਰੀ ਨਿਰਦੇਸ਼ ਨਹੀਂ ਜਾਰੀ ਕੀਤੇ ਗਏ ਸਨ। ਹਾਲਾਂਕਿ ਇਸ ਸਾਲ ਤੀਹ ਅਪ੍ਰੈਲ ਨੂੰ ਜਿੱਥੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਜੀਵਨ ਸਾਥੀ ਐਸ ਓ ਡਬਲਿਊ ਪੀ ਲਈ ਅਰਜ਼ੀ ਦੇ ਸਕਦੇ ਨੇ, ਜੇਕਰ ਉਹਨਾਂ ਦਾ ਸਪਾਂਸਰ ਮਾਸਟਰ ਜਾਂ ਡਾਕਟੋਰਲ ਪ੍ਰੋਗਰਾਮ ਦੇ ਹੇਠ ਪੇਸ਼ੇਵਰ ਦਿੱਤੀ ਜੋ ਡਿਗਰੀਆਂ ਨੇ ਉਹਦੇ ਵਿੱਚ ਹੈ ਜਾਂ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਇਸ ਪੇਸ਼ੇ ਦੇ ਅੰਦਰ ਹੈ। ਦੰਦਾਂ ਦੀ ਸਰਜਰੀ ਦੇ doctor, bachelor of law, Juris Doctor, Doctor of Medicine, Doctor of Optometry, Pharmacy, Veterinary Medicine, Nursing, Bachelor of Education, Bachelor of Engineering. I R C ਇਹਨਾਂ ਦੀ ਮੰਗ ਵੀ ਕਰੇਗਾ। ਸਪਾਂਸਰ ਦੇ ਡੀ ਐਲ ਆਈ ਤੋਂ ਸਵੀਕ੍ਰਿਤ ਦਾ ਇੱਕ ਵੈਧ ਪੱਤਰ, ਉਹਨਾਂ ਦੇ ਡੀ ਐਲ ਆਈ ਨਾਮਾਂਕਣ ਪੱਤਰ ਦਾ ਸਬੂਤ ਜਾਂ ਉਹਨਾਂ ਦੇ ਮੌਜੂਦਾ ਪ੍ਰੋਗਰਾਮਾਂ ਤੋਂ ਪ੍ਰਤੀਲਿਪੀ। ਬਿਨੈਕਾਰ ਨੂੰ ਇਹ ਵੀ ਸਬੂਤ ਜਿੱਥੇ ਪ੍ਰਦਾਨ ਕਰਨਾ ਚਾਹੀਦਾ ਕਿ ਉਹ ਯੋਗ ਪਾਇਲਟ ਪ੍ਰੋਗਰਾਮਾਂ ਵਿੱਚੋਂ ਹਿੱਸਾ ਲੈ ਰਹੇ ਨੇ, ਜੇਕਰ ਲਾਗੂ ਹੋਵੇ, ਅਤੇ ਹੋਰ ਦਸਤਾਵੇਜ਼ ਜਿਵੇਂ ਕਿ ਵਿਦਿਆਰਥੀਆਂ ਦੇ ਨਾਲ ਬਿਨੈਕਾਰਾਂ ਦੇ ਰਿਸ਼ਤੇ ਦੇ ਸਬੂਤ ਜਿਨ੍ਹਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ, ਉਹ ਉਮੀਦ ਕਰ ਸਕਦੇ ਨੇ ਉਹਨਾਂ ਦੇ ਐਸ ਓ ਡਬਲਿਊ ਪੀ ਉਹਨਾਂ ਦੇ ਸਪਾਂਸਰ ਦੇ ਅਧਿਐਨ ਪਰਮਿਟ ਦੇ ਬਰਾਬਰ ਸਮੇਂ ਦੇ ਵੈਧ ਹੋਣ। ਅਸਥਾਈ ਨਿਵਾਸੀਆਂ ਦੇ ਲਈ ਹੋਰ ਤਬਦੀਲੀਆਂ ਜੋ ਨਿਕਲ ਕੇ ਆਈਆਂ ਨੇ, ਇਹਨਾਂ ਦੇ ਵਿੱਚ ਖਾਸ ਤੌਰ ਤੇ ਐਸ ਓ ਡਬਲਿਊ ਪੀ ਯੋਗਤਾ ਵਿੱਚ ਬਦਲਾਵ I R C C ਦੁਆਰਾ ਇਸ ਸਾਲ ਵਿੱਚ ਕੀਤੇ ਗਏ ਉਪਾਵਾਂ ਦਾ ਇੱਕ ਸੂਟ ਦਾ ਸਿਰਫ ਇੱਕ ਹਿੱਸਾ ਹੈ। ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮਾਂ ਵਿੱਚ ਸਭ ਕੁਝ ਨਾਟਕੀ ਤਬਦੀਲੀਆਂ ਨੇ ਤੇ ਇਹਦੇ ਵਿੱਚ I R C C ਦੁਆਰਾ ਦੋ ਹਜ਼ਾਰ ਚੌਵੀ ਵਿੱਚ ਸਟੱਡੀ ਪਰਮਿਟ ਅਰਜ਼ੀ ਦੀ ਸੰਖਿਆ ਅਤੇ ਇੱਕ ਕੈਪ ਦੀ ਸ਼ੁਰੂਆਤ ਦੇ ਨਾਲ ਅਤੇ ਦੋ ਹਜ਼ਾਰ ਪੱਚੀ ਵਿੱਚ ਆਉਣ ਵਾਲੀ ਉਸ ਸੰਖਿਆ ਤੇ ਹੋਰ ਕਟੌਤੀ ਕੀਤੀ ਜਾਵੇਗੀ। ਵਿਭਾਗ ਨੇ ਕਈ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਅਰਜ਼ੀਆਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਦੀ ਲੋੜ ਵੀ ਸ਼ਾਮਲ ਕੀਤੀ ਹੈ। ਯੂਨੀਵਰਸਿਟੀ ਦੇ ਗ੍ਰੈਜੂਏਟਾਂ ਨੂੰ ਪੜ੍ਹਨ, ਲਿਖਣ, ਬੋਲਣ ਅਤੇ ਸੁਣਨ ਵਿੱਚ ਸੱਤ ਦਾ ਇੱਕ ਸੀ ਐਲ ਬੀ ਸਾਬਤ ਕਰਨ ਯੋਗ ਹੋਣਾ ਚਾਹੀਦਾ। ਕਾਲਜ ਗ੍ਰੈਜੂਏਟਾਂ ਦੇ ਕੋਲ ਸੀ ਐਲ ਬੀ ਪੰਜ ਹੋਣਾ ਬੜਾ ਲਾਜ਼ਮੀ ਹੈ। ਤੇ ਉੱਥੇ ਦੱਸ ਦਈਏ, ਉਹ ਕਹਿੰਦੇ ਨੇ ਕਿ ਅਸਥਾਈ ਨਿਵਾਸੀਆਂ ਪੱਧਰਾਂ ਬਾਰੇ ਹੋਰ ਵੇਰਵੇ ਆਉਣ ਵਾਲੇ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਪ੍ਰਗਟ ਕੀਤੇ ਜਾਣਗੇ, ਜੋ ਇਸ ਸਾਲ ਇੱਕ ਨਵੰਬਰ ਤੱਕ ਜਾਰੀ ਕੀਤੀ ਜਾਵੇਗੀ।
ਇਹ ਪਹਿਲੀ ਵਾਰ ਹੈ ਜਦੋਂ ਯੋਜਨਾ ਵਿੱਚ ਅਸਥਾਈ ਨਿਵਾਸੀ ਪੱਧਰਾਂ ਵਿੱਚ ਸ਼ਾਮਲ ਕੀਤਾ ਜਾਵੇਗਾ, ਜੋ ਆਉਣ ਵਾਲੇ ਤਿੰਨ ਸਾਲਾਂ ਵਿੱਚ ਕੈਨੇਡਾ ਵੱਲੋਂ ਸਵਾਗਤ ਕਰਨ ਵਾਲੇ ਲੋਕਾਂ ਦੀ ਸੰਖਿਆ ਲਈ ਟੀਚੇ ਨਿਰਧਾਰਤ ਕਰਦਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਦੋ ਮਿਲੀਅਨ ਤੋਂ ਵੱਧ ਅਸਥਾਈ ਨਿਵਾਸੀ ਕੈਨੇਡਾ ਪਹੁੰਚੇ। ਮੰਤਰੀ ਮਿਲਰ ਦਾ ਕਹਿਣਾ ਹੈ ਕਿ ਵਧੀਆਂ ਪੰਧੀਆਂ ਅਗਲੇ ਤਿੰਨ ਸਾਲਾਂ ਵਿੱਚ ਕੈਨੇਡਾ ਦੇ ਅੰਦਰ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਛੇ ਪੁਆਇੰਟ ਪੰਜ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰਨ ਦੀ I R C ਦੀ ਵਚਨਬੱਧਤਾ ਦਾ ਇੱਕ ਹਿੱਸਾ ਦੱਸ ਰਹੇ ਨੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਸਨੇ ਨੋਟ ਕੀਤਾ ਕਿ ਆਰਥਿਕਤਾ ਜੋ ਕੋਵਿਡ ਉੱਨੀ ਮਹਾਮਾਰੀ ਤੋਂ ਠੀਕ ਹੋ ਜਾਵੇਗੀ ਅਤੇ ਇਮੀਗ੍ਰੇਸ਼ਨ ਨੂੰ ਵਧਾਉਣ ਅਤੇ ਕੈਨੇਡਾ ਦੀ ਲੇਬਰ ਫੋਰਸ ਨੂੰ ਮਜ਼ਬੂਤ ਕਰਨ ਲਈ ਉਸ ਸਮੇਂ ਜੋ ਸ਼ੁਰੂ ਕੀਤੇ ਗਏ ਉਪਾਅ ਸੀ, ਉਸ ਸਮੇਂ ਦੇ ਪ੍ਰਭਾਵ ਦੇ ਨਾਲ ਸੀ, ਪਰ ਹੁਣ ਉਹਨਾਂ ਦੀ ਇਸ ਵਕਤ ਇੱਥੇ ਲੋੜ ਹੁਣ ਨਹੀਂ ਬਣਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।